ਮੈਂ ਮੂਰਖ ਕੀ ਕੇਤਕ ਬਾਤ ਹੈ। ਕੋਟ ਅਪਰਾਧੀ ਤਰਿਆ ਰੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਯਾਹੀ ਕੁਲ ਤੇ ਪ੍ਰਗਟ ਹੋਏ।
ਇਹ ਪੜ੍ਹਦੇ ਏਦਾਂ ਨੇ ਨਾ ਸਤਿਕਾਰ ਕਰਕੇ।
ਹਾਂਜੀ।
ਲਿਖਤ ਵਿੱਚ ਯਾਹੀ ਕੁਲ ਤੇ ਉਪਜਿਓ।
ਵਾਹ ਵਾਹ।
ਤਾਹੀ ਕੁਲ ਕੋ ਨਾਮ।
ਪੁਨ ਦਵਾਦਸ ਗੁਰਿੰਡ ਕੋ, ਪੁਨ ਦਵਾਦਸ ਗੁਰਿੰਡ ਕੋ, ਮੇਰੀ ਹੈ ਪ੍ਰਣਾਮ। ਹਉ ਵਾਰੀ ਮੁਖ ਫੇਰ ਪਿਆਰੇ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਹਉ ਵਾਰੀ ਮੁਖ ਕਾਹੇ ਕੋ ਮਾਰੇ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ, ਹਉ ਵਾਰੀ। ਕਰਵਤ ਭਲਾ ਨਾ ਕਰਵਟ ਤੇਰੀ, ਕਰਵਤ ਭਲਾ ਨਾ ਕਰਵਟ ਤੇਰੀ।
ਕਰਵਤ ਭਲਾ ਨਾ ਕਰਵਟ ਤੇਰੀ, ਕਰਵਤ ਭਲਾ ਨਾ
ਕਰਵਟ ਦੇ। ਲਾਗ ਗਲੇ, ਲਾਗ ਗਲੇ, ਸੁਣ ਬੇਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਵਾਰੀ ਮੁਖ ਫੇਰ ਪਿਆਰੇ।
ਕਰਵਟ ਦੇ ਮੋਕੋ ਕਾਹੇ ਕੋ ਮਾਰੇ।
ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਹਉ ਵਾਰੀ। ਆਸਾ। ਕਰਵਤ ਭਲਾ ਨਾ ਕਰਵਤ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਰਹਾਉ।
ਕਬੀਰ ਸਾਹਿਬ ਦਾ ਸ਼ਬਦ ਹੈ ਨਾ।
ਹਾਂਜੀ।
ਨਾਮ ਦੀ ਮਹਿਮਾ, ਨਾਮ ਦੀ ਕੀ ਮਹਿਮਾ ਹੈ, ਇਹ ਸਾਰਾ ਉਹਦਾ ਪਛਾਣ ਕਰਦਾ। ਹੋਇਆ ਕੀ, ਕਬੀਰ ਜੀ ਘਰ ਨਹੀਂ ਸਨ।
ਹਾਂਜੀ।
ਤੇ ਕਬੀਰ ਜੀ ਦੇ ਘਰੋਂ ਲੋਈ ਜੀ ਸਨ।
ਹਾਂਜੀ।
ਉਹ ਸਨ ਘਰ। ਤੇ ਇੱਕ ਬਿਮਾਰ ਆ ਗਿਆ, ਜਿਹੜਾ ਬੜਾ ਹੀ ਔਖਾ ਸੀ। ਤੇ ਕਬੀਰ ਜੀ ਜਿਹਨੂੰ ਐਵੇਂ ਜਰਾ ਕੁਝ ਜਿਹੀ ਨਜ਼ਰ ਕਰ ਦਿੰਦੇ ਹਨ ਤੇ ਉਹਦੀ ਬਿਮਾਰੀ ਹਟ ਜਾਂਦੀ ਸੀ। ਤੇ ਉਹ ਆਇਆ ਕਬੀਰ ਜੀ ਕੋਲੋਂ ਆਪਣਾ ਇਲਾਜ ਕਰਵਾਉਣ। ਤੇ ਕਬੀਰ ਜੀ ਦੇ ਘਰ ਨਹੀਂ ਸਨ ਹੈਗੇ। ਤੇ ਲੋਈ ਜੀ ਆਂਹਦੇ ਨੇ, ਕੋਈ ਗੱਲ ਨਹੀਂ, ਉਹ ਘਰ ਨਹੀਂ ਹੈਗੇ, ਤੂੰ ਬਹਿ ਜਾ। ਉਹ ਆਂਹਦੀ ਏ, ਕੋਈ ਗੱਲ ਨਹੀਂ, ਕਬੀਰ ਜੀ ਘਰ ਨਹੀਂ ਹੈਗੇ ਤੇ ਕੋਈ ਗੱਲ ਨਹੀਂ, ਆ ਜਾ ਤੂੰ। ਤੇ ਲੋਈ ਜੀ ਨੇ ਨਾ ਤਿੰਨ ਵਾਰੀ ਰਾਮ ਨਾਮ ਕੰਨ ਵਿੱਚ ਕਹਿ ਕੇ ਨਾ, ਕਹਿ ਕੇ ਜਾ, ਉਹ ਠੀਕ ਹੋ ਜਾ। ਹੈਂ? ਕਬੀਰ ਜੀ ਘਰ ਆਏ, ਉਹਨਾਂ ਨੂੰ ਪਤਾ ਲੱਗਾ ਤੇ ਉਹ ਰੁੱਸ ਕੇ ਬਹਿ ਗਏ। ਉਹ ਬੋਲਣ ਹੀ ਨਾ ਲੋਈ ਜੀ ਨਾਲ। ਤੇ ਉੱਥੇ ਲੋਈ ਜੀ ਫਿਰ ਇਹ ਬੇਨਤੀ ਕਰਦੇ ਨੇ ਪਏ ਕਿ ਹਉ ਵਾਰੀ ਮੁਖ ਫੇਰ ਪਿਆਰੇ, ਤੁਸੀਂ ਮੈਨੂੰ ਉਹ ਕੰਡ ਦੇ ਕੇ ਕਿਉਂ ਬਹਿ ਗਏ ਹੋ?
ਵਾਹ ਵਾਹ।
ਕਰਵਟ ਦੇ ਮੋਕੋ ਕਾਹੇ ਕੋ ਮਾਰੋ, ਕਿ ਤੁਸੀਂ ਮੇਰਾ ਮੂੰਹ ਫੇਰ ਲਿਆ ਮੇਰੇ ਵੱਲੋਂ, ਤੇ ਮੇਰਾ ਜਿਊਣਾ ਕਾਹਦਾ ਜਿਊਣਾ ਹੈ?
ਉਸ ਤੋਂ ਬਾਅਦ ਫਿਰ ਕਰਵਤ ਹੁੰਦਾ ਹੈ, ਪਤਾ ਕੀ ਹੁੰਦਾ ਕਰਵਤ?
ਕਰਵਤ ਭਲਾ।
ਪੁਰਾਣੇ ਜ਼ਮਾਨੇ ਦੇ ਵਿੱਚ ਜਿਸ ਤਰ੍ਹਾਂ ਅੱਜ ਕੱਲ੍ਹ ਵੀ ਪੈਰਾਂ ਵਿੱਚ ਬੇੜੀਆਂ ਪਾਉਂਦੇ ਨੇ ਨਾ, ਪੁਰਾਣੇ ਜ਼ਮਾਨੇ ਵਿੱਚ ਵੀ ਪਾਉਂਦੇ ਹਨ, ਹੱਥਕੜੀ ਲਾਉਂਦੇ ਹਨ।
ਹਾਂਜੀ। ਹਾਂਜੀ।
ਉਹ ਕਰਦੇ ਹਨ, ਲੱਕੜ ਦਾ ਇੱਕ ਖਾਂਚਾ ਬਣਾਇਆ ਹੁੰਦਾ ਸੀ ਇਸ ਤਰ੍ਹਾਂ, ਫੋਟੋਆਂ ਵਿੱਚ ਕਿਤੇ ਦੇਖਿਆ ਵੀ ਹੋਣਾ।
ਹਾਂਜੀ, ਹਾਂਜੀ।
ਇੱਥੋਂ ਪਹਿਲਾਂ ਤਾਂ ਉਹਨੇ ਗਲਾ ਇੱਥੋਂ ਫੜ ਲੈਣਾ, ਦੋ ਟੁਕੜੇ ਨੇ ਨਾ, ਉਹਨਾਂ ਦੇ ਵਿੱਚ ਇੱਕ ਪਾਸੇ ਇੱਕ ਹੱਥ, ਦੂਜੇ ਪਾਸੇ ਇੱਕ ਹੱਥ, ਵਿਚਕਾਰ ਗਰਦਨ, ਤੇ ਉਹਨੂੰ ਉਹ ਕੱਸ ਦੇਣਾ ਪੇਚਾਂ ਦੇ ਨਾਲ। ਇਹਨੂੰ ਕਰਵਤ ਕਹਿੰਦੇ ਹਨ। ਕਿ ਜਿਹਨੂੰ ਕਿਸੇ ਨੂੰ ਮੌਤ ਦੀ ਸਜ਼ਾ ਦੇਣੀ ਹੁੰਦੀ ਸੀ, ਉਹਨੂੰ ਏਦਾਂ ਜਕੜ ਦਿੰਦੇ ਹਨ, ਨਾ ਉਹਦਾ ਹੱਥ ਹਿੱਲ ਸਕੇ, ਪੈਰਾਂ ਨੂੰ ਵੀ ਬੇੜੀਆਂ ਪਈਆਂ ਹੁੰਦੀਆਂ ਨੇ। ਆਂਹਦੇ ਕਰਵਤ।
ਕਰਵਤ ਭਲਾ।
ਤੇ ਇੱਥੇ ਕਰਵਤ ਦਾ ਮਤਲਬ ਹੈ ਕਿ ਮੇਰੇ ਮੋਢਾ ਦੇ, ਮੇਰੇ ਵੱਲ ਮੂੰਹ ਫੇਰ ਕੇ ਬੈਠੇ ਹੋ। ਜੀ। ਸਜ਼ਾ ਦਿੰਦੇ ਨੇ।
ਜੀ।
ਮੈਨੂੰ ਉਹ ਮਨਜ਼ੂਰ ਹੈ, ਪਰ ਤੁਸੀਂ ਮੋਢਾ ਫੇਰ ਕੇ ਬੈਠੇ ਹੋ, ਇਹ ਮੈਨੂੰ ਮਨਜ਼ੂਰ ਨਹੀਂ ਹੈ।
ਹਾਂਜੀ।
ਤੇ ਅੱਗੇ ਚਲੋ ਫਿਰ।
ਜੋ ਤਨ ਚੀਰਹਿ ਅੰਗ ਨ ਮੋਰੋ।
ਜੋ ਤਨ ਚੀਰੈ ਅੰਗ ਨ ਮੋਰੋ।
ਜੋ ਤਨ ਚੀਰੈ
ਅੰਗ ਨ ਮੋਰੋ।
ਪਿੰਡ ਪਰੈ, ਜੀ
ਪਿੰਡ ਪਰੈ ਪ੍ਰੀਤ ਨ ਤੋਰੋ। ਪਿੰਡ ਪਰੈ ਤੋ ਪ੍ਰੀਤ ਨ ਤੋਰੋ। ਹਉ ਵਾਰੀ ਮੁਖ ਫੇਰ ਪਿਆਰੇ, ਹਉ ਵਾਰੀ ਮੁਖ ਫੇਰ ਪਿਆਰੇ।
ਕਰਵਟ
ਦੇ ਮੋਕੋ ਕਾਹੇ ਕੋ ਮਾਰੇ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਹਉ ਵਾਰੀ, ਹਉ ਵਾਰੀ,
ਹਉ ਵਾਰੀ।
ਜੋ ਤਨ ਚੀਰੈ ਅੰਗ ਨ ਮੋਰੋ, ਪਿੰਡ ਪਰੈ ਤੋ ਪ੍ਰੀਤ ਨਾ ਤੋਰੋ।
ਮੈਨੂੰ ਵੱਢ ਵੀ ਛੱਡੋਗੇ ਤੇ ਮੈਂ ਮੂੰਹ ਨਹੀਂ ਲਾਂਗੀ ਮੋੜਨਾ। ਮਾਰ ਵੀ ਛੱਡੋਗੇ ਤੇ ਤਾਂ ਵੀ ਨਹੀਂ, ਪਰ ਇਸ ਮੈਨੂੰ ਨਾ ਪਿੱਠ ਦੇ ਕੇ, ਕੰਡ ਦੇ ਕੇ ਨਾ।
ਹਮ ਤੁਮ ਬੀਚ ਭਇਓ ਨਹੀਂ ਕੋਈ।
ਹਮ ਤੁਮ ਬੀਚ ਭਇਓ ਨਹੀਂ ਕੋਈ। ਹਮ ਤੁਮ ਬੀਚ ਭਇਓ ਨਹੀਂ ਕੋਈ। ਹਮ ਤੁਮ ਬੀਚ ਭਇਓ ਨਹੀਂ ਕੋਈ।
ਹਮ ਤੁਮ ਬੀਚ ਭਇਓ ਨਹੀਂ
ਕੋਈ।
ਹਮ ਤੁਮ
ਬੀਚ ਭਇਓ ਨਹੀਂ ਕੋਈ।
ਤੁਮਹਿ ਸੁਕੰਤ, ਤੁਮਹਿ ਸੁਕੰਤ,
ਨਾਰ ਹਮ ਸੋਈ। ਤੁਮੈ ਸੁਕੰਤ, ਤੁਮੈ ਸੁਕੰਤ, ਨਾਰ ਹਮ ਸੋਈ। ਹਉ ਵਾਰੀ ਮੁਖ ਫੇਰ ਪਿਆਰੇ, ਮੁਖ ਫੇਰ ਪਿਆਰੇ।
ਕਰਵਟ ਦੇ ਮੋਕੋ ਕਾਹੇ ਕੋ
ਮਾਰੇ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਹਉ ਵਾਰੀ, ਹਉ ਵਾਰੀ, ਹਉ ਵਾਰੀ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੈ ਸੋ ਕੰਤ ਨਾਰ ਹਮ ਸੋਈ।
ਹਮ ਤੁਮ ਬੀਚ ਭਇਓ ਨਹੀਂ ਕੋਈ। ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਪਤਨੀ ਕਿਸੇ ਦੂਜੇ ਪਾਸੇ ਧਿਆਨ ਕਰ ਲਏ ਨਾ, ਫਰਕ ਪੈ ਜਾਂਦਾ। ਲੋਈ ਜੀ ਕਹਿੰਦੇ ਨੇ ਕਿ ਸਾਡੇ ਵਿੱਚ ਕੋਈ ਇਹੋ ਜਿਹਾ ਫਰਕ ਨਹੀਂ ਪਿਆ। ਹੈਂ? ਤੁਮੈ ਸੋ ਕੰਤ, ਤੁਸੀਂ ਮੇਰੇ ਉਹ ਹੀ ਪਤੀ ਹੋ, ਨਾਰ ਹਮ ਸੋਈ, ਉਹ ਹੀ ਮੈਂ ਤੁਹਾਡੀ, ਕਿ ਸਾਡੇ ਵਿਚਕਾਰ ਕੋਈ ਨਹੀਂ ਆਇਆ। ਹੈਂ? ਤੇ ਫਿਰ ਮੂੰਹ ਕਾਹਨੂੰ ਮੋੜਿਆ ਜੀ? ਤੇ ਮੂੰਹ ਪਤਾ ਕਿਉਂ ਮੋੜਿਆ? ਕਬੀਰ ਜੀ ਆਂਹਦੇ ਨੇ, ਤੂੰ ਇੰਨਾ ਸਸਤਾ ਲਾਤਾ ਹੈ ਰਾਮ ਨਾਮ, ਤਿੰਨ ਵਾਰੀ ਆਖਿਆ ਈ, ਉਹਦੀ ਬਿਮਾਰੀ ਦੂਰ ਕਰਨ ਵਾਸਤੇ ਤਿੰਨ ਵਾਰੀ ਰਾਮ ਨਾਮ ਉਹਦੇ ਕੰਨ ਵਿੱਚ ਦਿੱਤਾ। ਉਹ ਇੱਕੋ ਵਾਰੀ ਕਹਿੰਦੀ ਤੇ ਉਹਦੇ ਨਾਲ ਹੀ ਠੀਕ ਹੋ ਜਾਣਾ ਸੀ। ਇਹ ਫਰਕ ਹੈ। ਅੱਗੇ ਕਹਿ।
ਕਹਿਤ ਕਬੀਰ ਸੁਣੋ ਰੇ ਲੋਈ।
ਕਹਿਤ ਕਬੀਰ ਸੁਣੋ ਰੇ ਲੋਈ।
ਕਹਿਤ ਕਬੀਰ ਸੁਨੋ ਰੇ
ਲੋਈ, ਕਹਿਤ ਕਬੀਰ ਸੁਨੋ ਰੇ ਲੋਈ।
ਅਬ ਤੁਮਰੀ
ਅਬ ਤੁਮਰੀ
ਪਰਤੀਤ ਨ
ਹੋਈ, ਅਬ ਤੁਮਰੀ ਪਰਤੀਤ ਨ ਹੋਈ। ਹਉ ਵਾਰੀ ਮੁਖ ਫੇਰ ਪਿਆਰੇ, ਹਉ ਵਾਰੀ ਮੁਖ ਫੇਰ
ਪਿਆਰੇ।
ਕਰਵਟ ਦੇ ਕਾਹੇ ਕੋ ਮਾਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਹਉ ਵਾਰੀ ਮੁਖ ਫੇਰ ਪਿਆਰੇ, ਹਉ ਵਾਰੀ ਮੁਖ ਫੇਰ ਪਿਆਰੇ, ਹਉ ਵਾਰੀ। ਕਹਿਤ ਕਬੀਰ ਸੁਨੋ ਰੇ ਲੋਈ, ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪਰਤੀਤ ਨਾ ਹੋਈ।
ਕਬੀਰ ਸਾਹਿਬ ਆਂਹਦੇ ਨੇ ਕਿ ਹੁਣ ਤੇਰਾ ਭਰੋਸਾ ਨਹੀਂ ਰਿਹਾ, ਤੂੰ ਇੰਨਾ ਸਸਤਾ ਨਾਂ ਲਾਤਾ, ਤੈਨੂੰ ਨਾਮ ਦੀ ਕੀਮਤ ਦਾ ਹੀ ਨਹੀਂ ਪਤਾ। ਤੂੰ ਤੇ ਇੱਕ ਵਾਰੀ ਉਹਨੂੰ ਰਾਮ ਨਾਮ ਉਹਦੇ ਕੰਨ ਵਿੱਚ ਪੈਂਦੀ ਤੇ ਉਹਦਾ ਰੋਗ ਠੀਕ ਹੋ ਜਾਣਾ ਸੀ। ਇੱਥੇ ਨਾਮ ਦੀ ਮਹਿਮਾ ਆਈ ਹੈ।
ਹਾਂਜੀ।
ਕਿ ਜਦੋਂ ਹਿਰਦੇ ਦੇ ਨਾਲ ਇੱਕ ਵਾਰੀ ਮਹਾਰਾਜ ਨੂੰ ਯਾਦ ਕਰ ਲੈਂਦਾ ਨਾ, ਤੇ ਮਹਾਰਾਜ ਤੇ ਕਿਤੇ ਗਿਆ ਹੁੰਦਾ, ਮਹਾਰਾਜ ਰਹਿੰਦੇ ਹੀ ਇਹਦੇ ਨਾਲ ਹੈ ਪਹਿਲਾਂ। ਜਦੋਂ ਵੀ ਜਾਂਦਾ, ਬੰਦਾ ਦੂਰ ਜਾਂਦਾ ਮਹਾਰਾਜ ਤੋਂ, ਮਹਾਰਾਜ ਤੇ ਹਰ ਵਕਤ ਇਹਦੇ ਨਾਲ, ਗੁਰੂ ਮੇਰੇ ਸੰਗ ਸਦਾ ਹੈ ਨਾਲ।
ਹਉ ਵਾਰੀ ਮੁਖ ਫੇਰ ਪਿਆਰੇ,
ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ
ਮੋਕੋ ਕਾਹੇ ਕੋ
ਮਾਰੇ। ਹਉ ਵਾਰੀ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਹਉ ਵਾਰੀ ਫੇਰ ਪਿਆਰੇ, ਹਉ ਵਾਰੀ।